ਕੋਈ ਤਾਂ ਮੈਨੂੰ ਐ ਲੱਗਦਾ ਸੀ ਊਸ਼ਾ ਨਹੀਂ ਸੰਭਾਲ ਸਕੂਗੀ ਕੁਛ ਵੀ।
ਤੁਹਾਨੂੰ ਲੱਗਦਾ ਸੀਗਾ?
ਹਾਂ, ਹੁਣ ਤਾਂ ਹੌਲੀ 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 ਸਾਰਾ ਕੁਛ ਹੀ ਆ ਗਿਆ।
ਹੂੰ ਹੂੰ
ਹਾਂਜੀ। ਵਾਹਿਗੁਰੂ।
ਵਾਹਿਗੁਰੂ ਜੀ। ਆਹਾ, ਕੀ ਸਾਗ ਹੈ, ਕੀ ਸਾਗ ਹੈ। ਮੈਂ ਆਪਣੀ ਤਾਰੀਫ ਆਪ ਹੀ ਕਰੀ ਜਾ ਰਹੀ, ਵਾਹ ਵਾਹ ਕੀ ਸਾਗ ਹੈ, ਕੀ ਸਾਗ ਹੈ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਦੋ ਰਾਤਾਂ ਤਿੰਨ ਦਿਨਾਂ ਬਾਅਦ ਆਪਣੇ ਪਿੰਡ ਤੋਂ ਘਰੇ ਵਾਪਸ ਆਏ ਹਾਂ। ਘਰ ਦੀ ਹਾਲਤ ਇੰਨੀ ਕੁ ਜ਼ਿਆਦਾ ਖਰਾਬ ਹੋਈ ਹੈ ਨਾ, ਦਿਲ ਨਹੀਂ ਕਰ ਰਿਹਾ ਬਿਲਕੁਲ ਵੀ, ਇਹ ਹੋ ਰਿਹਾ ਬਸ ਮੈਂ ਆਰਾਮ ਨਾਲ ਬਹਿ ਜਾ, ਘਰ ਆਪੇ ਸਾਫ਼ ਹੋ ਜਾਵੇ। ਆ ਹੈਗਾ ਸਾਡਾ ਕਮਰਾ, ਆ ਵੀ ਸਾਰਾ ਭਰਿਆ ਪਿਆ ਕੱਪੜਿਆਂ ਨਾਲ। ਤੇ ਆ ਦੇਖੋ, ਆ ਦੇਖੋ ਰਸੋਈ ਦਾ ਹਾਲ। ਆ ਹੈਗਾ ਸਾਡੇ ਆ ਬੱਚੇ ਵਾਲੇ ਕਮਰੇ ਦਾ ਹਾਲ। ਕੀ ਬਣੂਗਾ? ਚਲ ਇਹ ਤਾਂ ਮੈਂ ਸੈੱਟ ਕਰਤਾ ਸੀ, ਥੋੜਾ ਸੈੱਟ ਹੋ ਗਿਆ। ਤੇ ਬਾਹਰ ਕੱਪੜੇ। ਤੇ ਚਲੋ ਹੁਣ ਫਟਾਫਟ ਸਾਰਾ ਘਰ ਆਪਾਂ ਕਲੀਨ ਕਰ ਦਿੰਦੇ, ਐਵੇਂ ਕਰਕੇ ਚੁਟਕੀਆਂ ਨਾਲ ਹੀ ਐਵੇਂ ਕਰਕੇ ਸਾਫ਼ ਕਰ ਦੇਣਾ ਹੁਣ। ਤੇ ਚਲੋ ਜੀ, ਮਿਲਦੇ ਹਾਂ ਥੋੜੀ ਦੇਰ ਤੱਕ। ਅੱਜ ਘਰੇ ਬਣੂਗਾ ਸਾਗ। ਸਾਗ ਦਾ ਸਮਾਨ ਆ ਗਿਆ ਸੀਗਾ, ਰਾਤ ਮੰਮੀ ਤੋੜ ਕੇ ਲਿਆਏ ਸੀਗੇ। ਇਹ ਤਾਂ ਫਲੀਆਂ ਚਲਾ ਹੈਗਾ ਸਾਗ ਆ, ਸ਼ਲਗਮ ਪਊਗਾ ਵਿੱਚ, ਸਾਰਾ ਸਮਾਨ ਇਹਦੇ ਵਿੱਚ। ਅੱਜ ਮੈਂ ਧੋਊਂਗੀ, ਸਵਾਰੂੰਗੀ, ਉਸ ਤੋਂ ਬਾਅਦ ਇਹਨੂੰ ਕੱਟਦੇ ਫਿਰ ਬਣਾਉਂਦੇ ਆ। ਰੋਟੀ ਦੀ ਛੁੱਟੀ ਹੈ।
ਆਵਾਜ਼ ਮਾਰੀ ਪਰਮਜੋਤ ਨੂੰ।
ਜ਼ੋਰ ਤੋਂ, ਹੋਰ ਜ਼ੋਰ ਤੋਂ। ਖੜਕਾਊਗੀ ਕੁੰਡਾ, ਖੜਕਾਊਗੀ। ਕਿੱਥੇ ਹੈ ਪਰਮਜੋਤ? ਪਰਮਜੋਤ ਹੈਗਾ ਗੁੰਨੂ ਦਾ ਪੇਪਰ, ਉਹਦੇ ਵਿੱਚ ਆਣਾ ਸਾਊਂਡਸ ਆਫ ਐਨੀਮਲ, ਤੇ ਉਹਨੇ ਦੋਨੋਂ ਜਣੇ ਸਾਊਂਡ ਕੱਢ ਰਹੇ ਬੈਠੇ ਹੋਏ। ਕੈਟ ਕਿੱਦਾਂ ਕਰਦੀ ਹੈ ਗੁੰਨੂ? ਸਤਗੁਣ ਕਿੱਦਾਂ ਕਰਦੀ ਕੈਟ? ਕੈਟ ਬਿੱਲੀ। ਡੌਗੀ ਕਿੱਦਾਂ ਕਰਦਾ ਹੈ? ਬਾਉ ਬਾਉ ਬਾਉ। ਸਤਗੁਣ ਬਾਉ ਬਾਉ ਕਿੱਦਾਂ ਕਰਦਾ? ਬਾਉ ਬਾਉ। ਕਾਉ ਕਿੱਦਾਂ ਕਰਦੀ ਹੈ? ਕਾਉ ਕਿੱਦਾਂ ਕਰਦੀ ਸਤਗੁਣ? ਕਾਉ ਕਈ ਕਹਿੰਦਾ ਕਹਿੰਦੀ ਕਾਉ ਗਈ। ਐਲੀਫੈਂਟ ਕਿੱਦਾਂ ਕਰਦਾ? ਮੰਕੀ ਦੋਨੋਂ ਹੀ ਉਹ ਵੀ ਕਰਦੀ ਹੈ।
ਹਾਂਜੀ। ਵਾਹਿਗੁਰੂ।
ਵਾਹਿਗੁਰੂ ਜੀ। ਕਰੋ। ਪੈ ਗਈ ਮੇਰੀ ਦਾਦੀ ਆ ਸੀਗੇ। ਬੋਲ ਦਾਦੀ ਕਰੋ।
ਵਾਹਿਗੁਰੂ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ। ਬੋਲੋ।
ਇਹ ਸਲਾਈ ਰੱਖਦਾ।
ਸਲਾਈ ਰੱਖ ਕੇ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਜੀ।
ਹਾਂਜੀ, ਸਾ ਵਾਹਿਗੁਰੂ ਜੀ।
ਸਤਨਾਮ ਸ੍ਰੀ ਵਾਹਿਗੁਰੂ ਜੀ।
ਸਤਨਾਮ ਜੀ ਵਾਹਿਗੁਰੂ। ਚਲੋ ਜੀ, ਸਾਗ ਧੋ ਲਿਆ ਸੀ ਅਸੀਂ। ਇਹਦੇ ਵਿੱਚ ਹੈਗਾ ਪਾਲਕ ਹੈ, ਬਾਥੂ ਹੈ, ਆਹ ਹੈਗਾ ਬਾਥੂ, ਸਰੋਂ, ਪਾਲਕ, ਮੇਥਾ, ਮੇਥੀ, ਸਾਰਾ ਕੁਝ। ਤੇ ਧੋ ਕੇ ਮੈਂ ਸਾਗ ਰੱਖਤਾ ਸੀਗਾ।
ਹੁਣ ਅਸੀਂ ਇਹਦੇ ਸਾਹਮਣੇ
ਕੀ ਕਹਿ ਰਹੇ ਸੀ ਤੁਸੀਂ, ਦੱਸੋ ਜੀ।
ਮੈंने ਕਿਹਾ ਸੀ ਇਹਦੇ ਸਾਗ ਬਣਾ ਲਓ, ਇਹਦੇ ਨਾਲ ਇਹਦੇ ਨਾਲ ਬਣਾ ਤੁਸੀਂ।
ਹਾਂ, ਇਹ ਅਸੀਂ ਨਵੀਂ ਮਸ਼ੀਨ ਲਿਆਂਦੀ ਸਾਗ ਕੱਟਣ ਵਾਲੀ, ਇਹਨੂੰ ਵੀ ਧੋ ਕੇ
ਉਸੇ ਮੰਮੀ ਇਹਦੇ ਚ ਕੱਟ ਕੇ ਮਸ਼ੀਨ।
ਹੂੰ ਫਿਰ ਬਣਾਵਾਂਗੇ। ਡੋਡੀ ਡੋਡੀ ਛੱਟਾ ਖਾਂਦੀ ਰਹਿੰਦੀ।
ਅੱਜ ਮੰਗਾਵਾਂ ਫਿਰ ਭਟੂਰੇ ਛੋਲੇ?
ਯੈਸ।
ਮੇਰੇ ਢਿੱਡ 'ਚ ਜਗ੍ਹਾ ਤਾਂ ਹੈ ਨਹੀਂ, ਧੱਕੇ ਨਾਲ ਮੰਗਾਈ ਜਾਂਦੇ।
ਉਹ ਬਾਕੀ ਤਾਂ ਭੁੱਖੇ ਹੈਗੇ ਹੀ ਐ।
ਮੈਂ ਦੇਖੂੰਗਾ ਤੁਹਾਨੂੰ ਖਾਂਦੇ।
ਤੁਸੀਂ ਦੇਖ ਲਿਓ। ਹਾਂ, ਫਿਰ ਤੁਹਾਨੂੰ ਤੁਹਾਡੇ
ਖਾਊਂਗਾ ਤਾਂ ਸਹੀ, ਮੈਂ ਉਹੀ ਰੱਜ ਦੂੰਗਾ ਫਾਲਤੂ ਨਹੀਂ।
ਨਵੀਂ ਮਸ਼ੀਨ ਦਾ ਉਦਘਾਟਨ ਹੋਣ ਲੱਗਿਆ।
ਹਾਂ, ਨਾਲੇ ਮੈਂ ਸਾਗ ਬਣਾਉਣਾ ਸਿੱਖ ਲੂੰਗੀ।
ਹਾਂ, ਜ਼ਰੂਰੀ ਹੈ।
ਹਾਂ, ਆਉਣਾ ਚਾਹੀਦਾ, ਬਾਕੀ ਸਾਰੀ ਚੀਜ਼ਾਂ ਆ ਗਈਆਂ, ਸਾਗ ਰਹਿ ਗਿਆ ਸੀਗਾ।
ਹੂੰ। ਕੋਈ ਤਾਂ ਮੈਨੂੰ ਐਂ ਲੱਗਦਾ ਸੀ ਊਸ਼ਾ ਨਹੀਂ ਸੰਭਾਲ ਸਕੂਗੀ ਕੁਛ ਵੀ।
ਤੁਹਾਨੂੰ ਲੱਗਦਾ ਸੀਗਾ?
ਹਾਂ, ਹੁਣ ਤਾਂ ਹੌਲੀ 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 ਸਾਰਾ ਕੁਛ ਹੀ ਆ ਗਿਆ।
ਹੂੰ ਹੂੰ ਹਾਂ, ਪਰ ਕਦੇ ਕਦੇ ਨੂਣ ਮਿਰਚ ਘੱਟ ਰਹਿ ਜਾਂਦਾ।
ਚਲੋ ਉਹ ਤਾਂ ਉਹ ਤਾਂ ਉਹ ਤਾਂ ਚੰਗਿਆਂ ਚੰਗਿਆਂ ਤੋਂ ਵੀ ਰਹਿ ਜਾਂਦਾ ਹੈ।
ਹਾਂ, ਉਹ ਕਈ ਵਾਰ ਨਿਆਣੇ ਚੱਕਰ 'ਚ ਕਾਹਲੀ ਕਾਹਲੀ ਚ ਬਣਾਉਣੀ ਪੈਂਦੀ ਨਾ ਸਬਜ਼ੀ, ਸੱਤ ਗੁਣ ਨਾ ਉੱਠ ਜਾਏ ਨਾ ਕਦੇ ਤਾਂ ਹੋ ਜਾਂਦਾ ਗੜਬੜ।
ਹਮ, ਹਾਂ, ਇਹ ਫਰਕ ਤਾਂ ਉਦੋਂ ਹੀ ਪੈਂਦਾ ਜੇ ਆਪਣਾ ਧਿਆਨ ਨਹੀਂ ਉੱਥੇ ਹੁੰਦਾ ਨਾ, ਹੋਰ ਪਾਸੇ ਉਲਝੇ ਪਏ ਹੁੰਦੇ ਆ।
ਹੂੰ, ਧਿਆਨ ਬਣਿਆ ਉਲਝੇ ਹੁੰਦਾ ਕਿ ਸੱਤ ਗੁਣ 'ਚ ਹੁੰਦਾ ਤਾਂ ਗੜਬੜ ਤਾਂ ਹੋ ਜਾਂਦੀ ਹੈ।
ਹੂੰ।
ਬੇਬੇ ਕਿੰਨੇ ਆਰਾਮ ਉਹਦੇ ਆਰਾਮ ਨਾਲ ਹੱਥ ਨਾਲ ਕੱਟ ਲੈਂਦੇ ਸੀਗੇ ਹਨਾ,
ਉਹ ਤਾਂ ਹੱਥ ਨਾਲ ਐਨ। ਹਾਂ, ਪਰ ਹੱਥ ਨਾਲ ਨਾ ਬਹੁਤ ਵਧੀਆ ਕੱਟਿਆ ਜਾਂਦਾ।
ਜ਼ਿਆਦਾ ਵਧੀਆ ਕੱਟ ਜਾਂਦਾ।
ਹਾਂ, ਹੱਥ ਨਾਲ ਤਾਂ ਮੈਨੂੰ ਵੀ ਕੰਮ ਸਾਰਨ ਜੋਗਾ ਹੀ ਆਉਂਦਾ, ਮੈਨੂੰ ਵੀ ਨਹੀਂ ਕੱਟਣਾ ਆਉਂਦਾ।
ਹੂੰ,
ਪਰ ਇਹ ਵੀ
ਜਿਵੇਂ ਟੋਕੇ ਵਾਲੀ ਬੜੀ ਮਸ਼ੀਨ ਨਹੀਂ ਹੁੰਦੀ, ਬਸ ਉਹਦਾ ਛੋਟਾ ਸਾਈਜ਼ ਹੈ ਹਨਾ, ਉਵੇਂ ਜਿਹੀ ਉਹੀ ਕੁਛ ਹੈ।
ਹਾਂ, ਸੇਮ ਉਹੀ ਕੁਛ ਹੈ। ਹੂੰ। ਕਿਉਂਕਿ ਹੁਣ ਟੋਕੇ ਵਾਲੀਆਂ ਤਾਂ ਭੁੱਲ ਗਏ ਤੇ ਹੁਣ ਇਹ ਉਹਦਾ ਰੂਪ ਲੈ ਗਈਆਂ।
ਭੁੱਲ ਗਏ। ਹਾਂ, ਇਹ ਵਾਲਾ ਰਹਿ ਗਿਆ।
ਚਲੋ ਬੰਦਾ ਕੰਮ ਸਾਰ ਲੈਂਦਾ।
ਕੰਮ ਸਾਰ
ਇੱਕ ਹੈਗਾ ਜਿਹੜਾ ਹੱਥ ਨਾਲ ਕੱਟਦੇ ਨਾ, ਉਹ 'ਚੋਂ ਪਾਣੀ ਨਹੀਂ ਨਿਕਲਦਾ। ਜੇ ਆਪਾਂ ਇਹਦੇ ਨਾਲ ਕੱਟਦੇ ਹਾਂ, ਆਪਾਂ ਇਹਦਾ ਅਸਲੀ ਰਸਤਾ ਕੱਢ ਦਿੰਦੇ ਹਾਂ ਨਾ।
ਹਾਂ, ਇਹ ਚੋਂ ਪਾਣੀ ਨਿਕਲਦਾ। ਜੇ ਗੁੰਨੂ ਨੂੰ ਨਹੀਂ ਪਤਾ ਲੱਗਿਆ, ਮੈਨੂੰ ਕਹਿੰਦਾ ਹਜੇ ਨਾ ਤੁਸੀਂ ਕੱਟਿਓ, ਹਜੇ ਵੀਡੀਓ ਬਣਾਉਣੀ ਹੈ ਮੈਂ, ਹਜੇ ਮੇਰਾ ਮਨ ਨਹੀਂ ਹੈਗਾ ਤਾਂ ਮੈਂ ਖੇਡ ਰਿਹਾ ਜੀ।
ਤਾਂ ਮਸਤ ਹੋਇਆ ਖੇਡਣ 'ਚ ਪੂਰਾ।
ਚਲੋ ਜੀ, ਇੱਧਰ ਮੈਂ ਕੁੱਕਰ 'ਚ ਪਾਣੀ ਪਾ ਗਈ ਸੀਗੀ, ਪਾਣੀ ਵੀ ਰਿੱਝਣ ਲੱਗ ਗਿਆ। ਸਾਗ ਹਜੇ ਇੰਨਾ ਮੈਂ ਕੱਟਤਾ ਸੀਗਾ, ਇਹਨੂੰ ਮੰਮੀ ਕਹਿੰਦੇ ਇੰਨਾ ਪਾਇਆ, ਫਿਰ ਹੌਲੀ ਹੌਲੀ ਹੋਰ ਕੱਟ ਲਈ। ਜਿੰਨਾ ਮੈਨੂੰ ਸਾਗ ਔਖਾ ਲੱਗਦਾ ਸੀ ਉਨਾ ਔਖਾ ਹੈ ਨਹੀਂ, ਸੌਖਾ ਹੀ ਹੁੰਦਾ ਸਾਗ ਬਣਾਉਣਾ ਵੀ। ਚਲੋ ਜੀ, ਅੱਜ ਮੈਂ ਫਸਟ ਟਾਈਮ ਆਪਣੇ ਹੱਥਾਂ ਨਾਲ ਸਾਗ ਬਣਾਉਂਗੀ।
ਪਤਾ ਨਹੀਂ ਕਿਵੇਂ ਦਾ ਬਣੂਗਾ, ਕਿਵੇਂ ਦਾ ਨਹੀਂ। ਚਲੋ, ਹੁਣ ਮੈਂ ਇਹਦੇ ਵਿੱਚ ਪਾ ਲਵਾਂ ਸਾਰਾ ਸਾਗ। ਚਲੋ ਜੀ, ਸਾਗ ਇਹਦੇ ਵਿੱਚ ਪੈ ਗਿਆ। ਥੋੜਾ ਜਿਹਾ ਮੈਂ ਦਬਾ ਦਾਂ, ਕੁੱਟਣਾ ਤਾਂ ਹੈ ਨਹੀਂ, ਮੇਰੇ ਕੋਲ ਆ ਪਿਆ ਸੀ, ਮੈਂ ਇਹਦੇ ਨਾਲ ਹੀ ਕਰ ਰਹੀ ਹਾਂ। ਤੇ ਸਲੋ ਮੈਂ ਤਾਂ ਬੋਲ ਰਹੀ ਕਿਉਂਕਿ ਸਤਗੁਣ ਸੁੱਤੀ ਪਈ ਹੈ, ਉਹ ਨਾ ਉੱਠ ਜੇ, ਨਹੀਂ ਫਿਰ ਉਹਨੇ ਕਹਿਣਾ ਮੈਂ ਮੰਮਾ ਮੈਂ ਕੱਟੂਗੀ, ਮੈਂ ਸਾਗ ਕੱਟੂਗੀ, ਫਿਰ ਉਹ ਤੋਂ ਡਰ ਲੱਗਦਾ।
ਰਾਲੇ ਕਹਿੰਦੇ ਸਾਗ ਕੱਟਾਂਗੇ, ਹੁਣ ਅਸੀਂ ਫੇਰ ਅੰਡੇ ਬਣਾਵਾਂਗੇ, ਫੇਰ ਤਿਆਰ ਹੋਵਾਂਗੇ।
ਹਾਂ, ਫਿਰ ਰਾਤ ਨੂੰ ਅਸੀਂ ਮੱਖਣ ਨਾਲ, ਸਾਗ ਨਾਲ ਰੋਟੀ ਖਾਵਾਂਗੇ।
ਫੇਰ ਮੈਂ ਬਣਾਉਂਗਾ।
ਮੈਨੂੰ ਕੀ ਕਰਦਾ?
ਟੋਕਾ ਕਰਦਾ।
ਟੋਕਾ ਕਰਦਾ। ਕੀ ਕਰਦਾ ਬੋਲੀ?
ਟੋਕਾ ਕਰਦਾ। ਹਜੇ ਸਾਰੀ ਤਾਂ ਪਈ ਨਹੀਂ।
ਪਊਗਾ ਜੀ, ਹੌਲੀ ਹੌਲੀ ਪੈਂਦਾ ਇਹ, ਏਦਾਂ ਹੌਲੀ ਹੌਲੀ ਜ਼ੋਰ ਲਾਉਣਾ ਪੈਂਦਾ।
ਹਾਂ,
ਸਾਗ ਸਾਡਾ ਰਿੱਝਣ ਲੱਗ ਗਿਆ, ਕਾਕਾ ਸਾਡਾ ਇਹ ਵੀ ਉੱਠ ਗਿਆ।
ਹੁਣ ਅਸੀਂ ਮਿਰਚੀਆਂ ਪਾਵਾਂਗੇ।
ਉਹ ਰੁਕ ਜਾ ਤੂੰ ਮੁੰਡਿਆ। ਇੱਥੇ ਅਦਰਕ ਲਸਣ ਕੁੱਟ ਲਿਆ ਤੇ ਹੁਣ ਮੈਂ ਇਹਨੂੰ ਸਾਗ ਦੇ ਵਿੱਚ ਪਾਉਣ ਲੱਗੀ ਆ ਬੱਚਿਆਂ ਨਾਲ। ਓ ਮਾਈ ਗॉਡਸ, ਇਹ ਜਿੰਨੀ ਮਿਰਚ ਪਾਣੀ, ਦੋ ਮਿੰਟ ਰੁਕ ਜਾਓ ਤੁਸੀਂ।
ਹੁਣ ਇਹਦੇ ਮਿਰਚੀ ਪਾਵਾਂਗੇ ਜ਼ਿਆਦਾ।
ਮਿਰਚੀ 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 ਤੇ ਰੁਕ ਜਾਓ, ਮੈਂ ਪਾ ਕੇ ਹੀ ਫਿਰ ਮਿਲਦੀ ਹਾਂ।
ਮਿਰਚੀ ਪਾ ਦੋ।
ਇਹਨਾਂ ਨਾਲ ਬਹੁਤ ਔਖਾ ਟਿੱਡਿਆਂ ਨਾਲ। ਅਸੀਂ ਇਹਦੇ ਵਿੱਚ ਪਾਤਾ ਲਸਣ, ਪਿਆਜ਼, ਅਦਰਕ, ਮਿਰਚੀ ਕੁੱਟ ਕੇ ਚੰਗੀ ਤਰ੍ਹਾਂ ਨਾਲ ਚਪਾ ਦੇ।
ਫਿਰ ਅਸੀਂ ਰਾਤ ਕੀ ਕਰਾਂਗੇ?
ਰਾਤ ਨੂੰ ਗੁੰਨੂ ਤੜਕਾ ਲਾਊਗਾ,
ਫਿਰ ਮਾਮੀ ਕੀ ਕਰੂਗੀ?
ਮਾਮੀ ਰੋਟੀ ਪਾਊਗੀ ਮੱਕੀ ਦੀ, ਠੀਕ ਹੈ?
ਮੈਂ ਵੀ ਬਣਾਉਂਗਾ।
ਯੇ ਤੁਸੀਂ ਵੀ ਬਣਾਓਗੇ। ਤੇ ਚਲੋ ਜੀ, ਹੁਣ ਮੈਂ ਇਹਨੂੰ ਲੱਗੀ ਕੁੱਕਰ ਨੂੰ ਬੰਦ ਕਰਨ, ਫਿਰ ਸੀਟੀ ਲਵਾਵਾਂਗੇ ਚਾਰ ਤੋਂ ਜਾਂ ਚਾਰ ਜਾਂ ਪੰਜ ਸੀਟੀ ਲਵਾਵਾਂਗੇ, ਉਸ ਤੋਂ ਬਾਅਦ ਦੇਖਦੇ ਹਾਂ ਕੀ ਕੀ ਬਣਦਾ ਹੈ ਇਹ। ਓਏ ਨੋ ਉੱਠ ਗਿਆ ਸੀ ਤੂੰ ਗੰਦੂ ਪੁੱਤ।
ਫਿਰ
ਹਾਂ ਜੀ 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 ਜੀ।
ਉਹ ਗੱਟੂ ਬੂਟ ਉੱਠ ਗਿਆ ਸੀ।
ਕੱਲ੍ਹ ਨੂੰ ਪਤਾ ਕੀ ਬਣਾਉਣਾ ਹੈ?
ਹਾਂ,
ਅੱਜ ਅਸੀਂ ਸਾਗ ਬਣਾ ਰਹੇ ਹਾਂ, ਕੱਲ੍ਹ ਨੂੰ ਆਪਾਂ ਬਣਾਉਣਾ ਹੈ ਗਾਜਰ ਦਾ ਹਲਵਾ, ਗਜਰੇਲਾ।
ਮੈਂ ਵੀ ਬਣਾਉਂਗਾ।
ਯੈਸ,
ਯੈਸ, ਮੇਰੀ ਅੱਜ ਛੁੱਟੀ ਹੈ।
ਮਾਮਾ ਦਾ ਦਿਲ ਕਰਦਾ ਹੈ ਗਜਰੇਲਾ ਖਾਣ ਨੂੰ।
ਮਾਮਾ, ਮੇਰੀ ਛੁੱਟੀ। ਹਾਂ ਮਾਮਾ, ਹਮ ਤਾਂ ਨੇ ਸਾਗ ਆਇਆ ਹੈ ਵਧੀਆ।
ਬਣ ਗਿਆ।
ਖੁਸ਼ਬੂ ਆ ਰਹੀ ਹੈ ਤੁਹਾਨੂੰ?
ਯੈਸ।
ਖੁਸ਼ਬੂ ਆ ਰਹੀ ਹੈ?
ਨਾ।
ਹੂੰ ਜ਼ੁਕਾਮ ਤਾਂ ਨਹੀਂ ਹੈਗਾ, ਨੱਕ ਤਾਂ ਨਹੀਂ ਬੰਦ ਹੈਗਾ? ਅਸੀਂ ਕੱਟ ਕੇ ਕੁੱਕਰ 'ਚ ਰੱਖਤਾ,
ਰੱਖਤਾ।
ਥੋੜੀ ਦੇਰ ਤੱਕ ਸਾਗ ਤਿਆਰ ਹੋ ਜਾਊਗਾ। ਕੀ ਕਰਦੇ ਹੋ ਤੁਸੀਂ? ਸਫਾਈ ਕਰਦੇ ਹੋ? ਸਫਾਈ ਕਰਦੇ ਹੋ? ਟਿੱਡੀ ਜੀ ਇਹ ਟਿੱਡੀ ਜੀ। ਚਲੋ ਜੀ, ਸਾਗ ਦੀ ਕਿੰਨੀ ਅੱਛੀ ਖੁਸ਼ਬੂ ਆ ਰਹੀ ਹੈ। ਆ ਸਾਗ ਰਿੱਝ ਰਿਹਾ ਹੁਣ। ਸੀਟੀਆਂ ਲਵਾਉਣ ਤੋਂ ਬਾਅਦ ਉਹਨੂੰ ਮੈਂ ਇੱਥੇ ਰਿੱਝਣਾ ਰੱਖਤਾ ਸੀਗਾ, ਹੁਣ ਇਹ ਰਿੱਝ ਰਿਹਾ। ਆਹਾ, ਕਿਆ ਖੁਸ਼ਬੂ ਆ ਰਹੀ ਹੈ ਸਾਗ ਕੀ।
ਹੁਣ ਮੈਂ ਨੇ ਬੋਇਲ ਕਰੂੰਗਾ ਤੇ
ਬੋਇਲ ਨਹੀਂ ਕਰੋ, ਹੁਣ ਨਾਨੀ ਆਲਣ ਪਾਉਣ ਲੱਗੀ ਹੈ।
ਮੰਮੀ, ਮੰਮੀ,
ਤੁਸੀਂ ਨਹੀਂ ਪਾਣਾ, ਕਹਿੰਦੀ ਮੈਂ ਪਾਉਣਾ।
ਇਹਨਾਂ ਨੇ ਤਾਂ ਪਹਿਲਾਂ ਪਾਉਣਾ।
ਬਈ ਬਹੁਤ ਔਖਾ ਹੈ ਨਾਲ ਕੰਮ ਕਰਨਾ। ਉਹ ਨਹੀਂ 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 ਨਹੀਂ, ਓਹੋ।
ਗੁੰਨੇ ਪੁੱਤ ਨਾ।
ਕੀ ਲੱਗੀ ਹੈ ਚਸ਼ਮਾ?
ਮੰਮੀ
ਚਲ ਬਸ, ਇਹ ਮੈਂ ਕਿੱਥੇ ਬਣਾਤੀ। ਤੜਕਾ ਮੈਂ ਲਾ ਦੂੰਗੀ, ਮੈਂ ਲਾ ਦੂੰਗੀ।
ਮੈਂ ਲੜੂੰਗਾ, ਮੈਂ ਲੜੂੰਗਾ। ਪਾਣੀ ਇਹ ਨਹੀਂ ਆਤਾ।
ਕੀ ਹੈ ਇਹ? ਸਾਗ ਬਣ ਗਿਆ। ਘੋਟ ਤਾਂ ਐਨ ਚੰਗੀ ਤਰ੍ਹਾਂ ਨਾਲ ਮੰਮੀ ਨੇ ਪਾ ਕੇ ਵਿੱਚ ਆਲਣ।
ਆਲਣ ਪਾ ਕੇ
ਆਹਾ, ਕੀ ਸਾਗ ਹੈ, ਕੀ ਸਾਗ ਹੈ। ਮੈਂ ਆਪਣੀ ਤਾਰੀਫ ਆਪ ਕਰੀ ਜਾ ਰਹੀ, ਵਾਹ ਵਾਹ ਕੀ ਸਾਗ ਹੈ, ਕੀ ਸਾਗ ਹੈ।
ਤੜਕਾ ਲਈਏ, ਤੜਕਾ ਲਈਏ।
ਚਲੋ ਗੁੰਨੂ ਨੇ ਕੀ ਕਰਨਾ ਹੁਣ? ਕੀ ਕੱਟੂਗਾ?
ਪਿਆਜ਼ ਲੈ।
ਲਸਣ ਤੇ ਅਦਰਕ ਛਿੱਲਣਾ ਹੈ ਤੇ ਹਰੀ ਮਿਰਚੀ ਤਿਆਰ ਕਰ ਲਈਏ, ਫਿਰ ਆਪਾਂ ਤੜਕਾ ਲਾਵਾਂਗੇ, ਫਿਰ ਆਪਾਂ ਰੋਟੀ ਬਣਾਵਾਂਗੇ।
ਮੈਂ ਤੜਕਾ
ਸਤਗੁਣ, ਰੋਟੀ ਕਿੱਦਾਂ ਬਣਨੇ ਆ? ਰੋਟੀ ਕਿੱਦਾਂ ਬਣਨੇ? ਐਦਾਂ। ਹਾਂ, ਇਹਨੂੰ ਰੱਖ ਕੇ ਹੁਣ ਦੱਸ ਰੋਟੀ। ਹਾਂ, ਆ ਆ ਲੈ, ਆ ਲੈ, ਰੋਟੀ ਪਾ ਦੇ, ਪਾ ਦੇ ਰੋਟੀ। ਇਹ ਦੇਖ ਰਹੀ ਹੈ ਵੀ ਇਹ ਤਾਂ ਉਹ ਵਾਲਾ ਆਟਾ ਤਾਂ ਹੈ ਨਹੀਂ। ਦੇਖਦੇ ਸਾਰੇ। ਇੰਨੀ ਭੁੱਖ ਲੱਗੀ ਹੋਈ ਸੀ, ਕਲਿੱਪ ਤਾਂ ਕਿਹਨੇ ਬਣਾਉਣਾ ਸੀ, ਖਾਣ ਤੇ ਹੀ ਟੁੱਟ ਗਏ ਸਾਰੇ, ਟੁੱਟ ਕੇ ਪੈ ਗਏ ਖਾਣ ਨੂੰ।
ਲੋ ਜੀ,
ਚੁੱਕੀ ਮਾਮਾ। ਆ
ਰੋਟੀ ਬਣਾ ਰਹੇ ਹੋ ਤੁਸੀਂ?
ਚਲੋ ਹੁਣ ਹਾਸਾ ਆ ਰਿਹਾ।
ਇੱਕ ਸਾਗ ਦੀ ਆ ਬੜੀ ਖਾਸੀਅਤ ਹੈ ਨਾ, ਜਿੰਨਾ ਪੁਰਾਣਾ ਹੋਈ ਜਾਂਦਾ ਓਨਾ ਸਵਾਦ ਹੋਈ ਜਾਂਦਾ।
ਸਵਾਦ ਦੀ ਖਾਸੀਅਤ ਪਤਾ ਕੀ ਹੈ?
ਹਾਂ, ਤੜਕੇ ਨਾਲ ਹੋਈ, ਤੜਕੇ ਨਾਲ ਤੜਕਾ ਲੱਗ ਲੱਗ ਹੋਰ ਸਵਾਦ ਹੋਈ ਜਾਂਦਾ।
ਉਹ ਤੜਕਾ ਬਾਰ ਬਾਰ ਲੱਗ
ਕੰਬੀਨੇਸ਼ਨ ਪਰ ਹੈ ਇਹਨਾਂ ਨਾਲ ਹੀ ਹੈ।
ਇਹ
ਕੀ ਰੋਟੀ, ਸਰੋਂ
ਹੂੰ
ਹਜਮ ਵੀ
ਦਾ ਸਾਗ, ਲੱਸੀ, ਮੱਖਣ, ਇਹੀ ਤਾਂ ਪੰਜਾਬ ਦਾ ਸਭ ਤੋਂ ਫੇਵਰੇਟ ਖਾਣਾ ਸੀਗਾ।
ਹੂੰ
ਅੰਗਰੇਜ਼ਾਂ ਨੇ ਤਾਂ ਆਪਣਾ ਪੀਜੇ ਪੂਜੇ ਜੇ ਇੰਨੇ ਪਾਪੂਲਰ ਕਰਤੇ, ਇਹਨਾਂ ਤੋਂ ਆਪਣਾ ਮੱਕੀ ਦੀ ਰੋਟੀ ਤੇ ਸਾਗ ਸਾਗ ਨਹੀਂ ਫੇਲ।
ਪਪੂਲਰ ਨਹੀਂ ਹੋਇਆ ਨਾ, ਇਹ ਵੀ ਪਪੂਲਰ ਹੈ।
ਹੈ ਤਾਂ ਪਪੂਲਰ ਹੈ, ਪਰ ਜਾਣੀ ਕਿ ਉਸ ਲੈਵਲ ਤੇ ਨਹੀਂ ਹੋਇਆ।
ਹੂੰ ਫਿਰ ਇਹਨੂੰ ਬਣਾਉਣ ਨੂੰ ਮਿਹਨਤ ਲੱਗਦੀ ਹੈ ਨਾ ਚੀਜ਼ ਨੂੰ, ਉਹ ਤਾਂ ਉਹੀ ਬਣ ਜਾਂਦੇ ਨੇ।
ਉਹ ਉਸ ਲੈਵਲ ਤੇ ਨਹੀਂ ਨਾ ਪਹੁੰਚਿਆ ਜਿਵੇਂ ਪੀ
ਉਹ ਫਾਸਟ ਫੂਡ ਨੇ, ਇਹ ਫਾਸਟ ਫੂਡ ਨਹੀਂ ਨਾ ਹੈਗਾ।
ਪੀਜੇ ਦੀਆਂ ਨਹੀਂ ਉਹਨਾਂ ਦਾ ਤਾਂ
ਆਹ ਪਹਿਲੀ ਵਾਰ ਬਣਾਇਆ ਪਰ ਇਹਨੂੰ ਵਧੀਆ ਬਣਾਇਆ ਹਨਾ।
ਹਾਂ,
ਬਹੁਤ ਸੋਹਣਾ ਬਣ ਗਿਆ ਇਹ।
ਹੂੰ ਹਮੇਸ਼ਾ ਸ਼ੁਰੂ ਤੋਂ ਪਿੰਡੇ ਖਾਇਆ ਜਿੰਨੀ ਵਾਰ ਖਾਇਆ, ਅੱਜ ਮੈਨੂੰ ਲੱਗਦਾ ਵੀ ਘਰੇ ਹੀ ਬਹੁਤ ਟਾਈਮ ਮਗਰੋਂ ਬਣਿਆ ਸ਼ਾਇਦ ਸਾਗ।
ਉਹਦਾ ਬੇ
ਆਪਾਂ ਨੂੰ ਬੇਬੇ ਦਾ ਬਣਿਆ ਹੋਇਆ ਸਾਗ ਮਿਲ ਜਾਂਦਾ ਸੀ।
ਹਾਂ, ਬੇਬੇ ਦਾ ਸਾਗ ਖਾਣ ਦੀ ਆਦਤ ਪਈ ਹੋਈ ਸੀ ਆਪਾਂ ਨੂੰ।
ਬੇਬੇ ਕਹਿ ਦਿੰਦੀ ਸੀਗੀ, ਜਿੰਨੀ ਦੇਰ ਮੈਂ ਬੈਠੀ ਹਾਂ ਸਾਗ ਨਹੀਂ ਬਣਾਉਣਾ।
ਹੂੰ
ਫਿਰ ਹੁੰਦਾ ਸੀ ਚਲੋ, ਫਿਰ ਉਹ ਗੁੱਸਾ ਕਰਦੀ ਸੀ।
ਹੂੰ
ਸਬਜ਼ੀ ਵਧੀਆ ਬਣੀ ਆ ਵੀ, ਚਟਨੀ ਵੀ ਅੱਜ ਵਧੀਆ।
ਹੂੰ ਹੂੰ ਇਹ ਵੀ ਹੈ ਨਾ ਘਰ ਦੇ ਆਪਦੀ ਉਹ ਉਹਦਾ ਵੀ ਇੱਕ ਲਹਿਦਾ ਸਵਾਦ ਆਉਂਦਾ ਆਪਦੀ ਉੱਗੀ ਹੋਈ ਚੀਜ਼ ਦਾ।
ਆਪਣੇ ਹੱਥੀਂ ਸਭ ਕੁਝ ਕਰਨਾ, ਮਨ ਨੂੰ ਐ ਹੁੰਦਾ ਵੀ ਮੈਂ ਬੜਾ ਸਾਫ ਸੁਥਰਾ ਬਣਾਇਆ।
ਇਹ ਵੀ ਇੱਕ ਆਰਗੈਨਿਕ ਵੀ ਹੈਗੀਆਂ ਨੇ ਸਾਰੀਆਂ ਚੀਜ਼ਾਂ।
ਹੂੰ ਹੂੰ।
ਇਹ ਸਾਗ ਵੀ ਆਰਗੈਨਿਕ ਹੀ ਹੈ, ਇਹ ਵੀ ਉੱਥੋਂ ਖੇਤ ਦਾ ਹੀ ਹੈ।